ਜਦੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਉਮਾ ਸ਼ੰਕਰ ਗੁਪਤਾ ਨੇ ਖੁਦ ਟਰੈਕਟਰ ਤੇ ਬੈਠ ਕੇ ਖੇਤਾਂ ਵਿੱਚੋਂ ਬੇਲਰ ਰਾਹੀਂ ਪਰਾਲੀ ਦੀਆਂ ਬਣਵਾਈਆਂ ਗੱਠਾਂ, DC ਵੱਲੋਂ ਪਰਾਲੀ ਪ੍ਰਬੰਧਾਂ ਲਈ ਕਿਸਾਨਾਂ ਨੂੰ ਖੇਤੀ ਮਸ਼ੀਨਰੀ ਵਰਤਣ ਦੀ ਕੀਤੀ ਅਪੀਲ। ਅੱਜ ਜਦੋਂ ਡਿਪਟੀ ਕਮਿਸ਼ਨਰ ਗੁਰਦਾਸਪੁਰ ਸ਼੍ਰੀ ਉਮਾ ਸ਼ੰਕਰ ਗੁਪਤਾ ਕਲਾਨੌਰ ਦੇ ਸਰਹੱਦੀ ਪਿੰਡ ਭਿਖਾਰੀਵਾਲ ਤੇ ਦੋਸਤਪੁਰਾ ਵਿਖੇ ਪਰਾਲੀ ਨਾ ਸਾੜਨ ਦੀ ਅਪੀਲ ਕਰਨ ਅਤੇ ਪਰਾਲੀ ਪ੍ਰਬੰਧਾਂ ਲਈ ਕਿਸਾਨਾਂ ਨੂੰ ਮਿਲਣ ਲਈ ਪਹੁੰਚੇ ਤਾਂ ਉਹਨਾਂ ਖੁਦ ਟਰੈਕਟਰ ਤੇ ਬੈਠ ਕੇ ਖੇਤ ਵਿੱਚੋਂ ਬੇਲਰ ਰਾਹੀਂ ਪਰਾਲੀ ਦੀਆਂ ਗੱਠਾਂ ਬਣਵਾਈਆਂ। ਇਸ ਮੌਕੇ ਉਹਨਾਂ ਨਾਲ SSP ਗੁਰਦਾਸਪੁਰ ਸ਼੍ਰੀ ਹਰੀਸ਼ ਦਿਆਮਾ ਵੀ ਮੌਜੂਦ ਸਨ। ਗੱਲਬਾਤ ਕਰਦਿਆਂ DC ਨੇ ਕਿਹਾ ਕਿ ਖੁਦ ਅਤੇ SSP ਗੁਰਦਾਸਪੁਰ ਵੱਲੋਂ ਪਿੰਡਾਂ ਵਿੱਚ ਜਾ ਕੇ ਕਿਸਾਨਾਂ ਨੂੰ ਮਿਲ ਕੇ ਪਰਾਲੀ ਨਾ ਸਾੜਨ ਲਈ ਅਪੀਲ ਕੀਤੀ ਜਾ ਰਹੀ ਹੈ। ਡਿਪਟੀ ਕਮਿਸ਼ਨਰ ਵੱਲੋਂ ਕਿਸਾਨ ਰਾਜਵਿੰਦਰ ਸਿੰਘ ਵਾਸੀ ਸੂਰ ਦੇ ਖੇਤ ਵਿੱਚ ਬੇਲਰ ਰਾਹੀਂ ਪਰਾਲੀ ਦੀਆਂ ਗੱਠਾਂ ਬਣਵਾਈਆਂ ਗਈਆਂ ਤੇ ਕਿਹਾ ਕਿ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਪਰਾਲੀ ਦੀ ਸੰਭਾਲ ਲਈ ਕਰੀਬ ਪੰਜ ਹਜ਼ਾਰ ਖੇਤੀ ਮਸ਼ੀਨਰੀ ਉਪਲਬਧ ਕਰਵਾਈ ਗਈ ਹੈ। ਪ੍ਰਸ਼ਾਸਨ ਦੀਆਂ ਸਿਵਲ ਅਤੇ ਪੁਲਿਸ ਦੀਆਂ ਸਾਂਝੀਆਂ ਟੀਮਾਂ ਵੱਲੋਂ ਪਿੰਡਾਂ 'ਚ ਜਾ ਕੇ ਕਿਸਾਨਾਂ ਨੂੰ ਅਪੀਲ ਕੀਤੀ ਜਾ ਰਹੀ ਹੈ। ਉਹਨਾਂ ਪਰਾਲੀ ਨਾ ਸਾੜਨ ਅਤੇ ਖੇਤੀ ਮਸ਼ੀਨਰੀ ਦੀ ਵੱਧ ਤੋਂ ਵੱਧ ਵਰਤੋਂ ਕਰਨ।
ਦੇਖੋ, ਅਸੀਂ ਮੈਂ ਤੇ ਐਸਐਸਪੀ ਸਾਹਿਬਾਨ ਅਸੀਂ ਸਾਰੇ ਪਿੰਡਾਂ 'ਚ ਜਾ ਰਹੇ ਹਾਂ ਜਿੱਥੇ ਪਿਛਲੇ ਸਾਲ ਅੱਗ ਲੱਗਣ ਦੇ ਦਿੱਕਤਾਂ ਆਈਆਂ ਸੀ। ਸਾਡੇ ਤੋਂ ਬਿਨਾਂ ਸਾਡੇ ਐਸਡੀਐਮ ਸਾਹਿਬਾਨ, ਡੀਐਸਪੀ, ਸਾਰੇ ਏਡੀਸੀ ਸਭ ਜਾ ਰਹੇ ਨੇ ਤਾਂ ਕਿ ਲੋਕਾਂ ਨੂੰ ਜਾਗਰੂਕ ਕੀਤਾ ਜਾਵੇ ਵੀ ਇਹਦੇ ਬਾਰੇ ਅੱਗ ਨਾ ਲਾਵੇ। ਜਿੱਥੇ ਅਸੀਂ ਇਹਨਾਂ ਨੂੰ ਸਮਝਾਉਂਦੇ ਹਾਂ ਵੀ ਅੱਗ ਨਾ ਲਾਈ ਜਾਵੇ, ਉਹਦੇ ਕੀ ਨੁਕਸਾਨ ਨੇ, ਨਾਲ ਹੀ ਇਹਨਾਂ ਦੀਆਂ ਅਸੀਂ ਮੁਸ਼ਕਲਾਂ ਵੀ ਸਮਝਦੇ ਹਾਂ, ਮੁਸ਼ਕਲਾਂ ਸਮਝਦੇ ਹਾਂ ਵੀ ਇਹਨਾਂ ਦੀ ਕੀ ਜ਼ਰੂਰਤਾਂ ਨੇ, ਉਹ ਵੀ ਅਸੀਂ ਸਮਝ ਕੇ ਇਹਨਾਂ ਦੀ ਮਸ਼ੀਨਰੀ ਵਗੈਰਾ ਪ੍ਰੋਵਾਈਡ ਕਰਦੇ ਹਾਂ। ਅਤੇ ਨਾਲ ਹੀ ਸਾਡਾ ਇਹ ਵੀ ਆ ਵੀ ਸ਼ਾਮ ਨੂੰ ਕੰਬਾਈਨ ਨਾ ਚਲਾਈ ਜਾਵੇ। ਹੁਣ ਝੋਨੇ ਦਾ ਸੀਜ਼ਨ ਹੈ ਤਾਂ ਜਦੋਂ ਸ਼ਾਮ ਨੂੰ ਕੰਬਾਈਨ ਚਲਾ ਕੇ ਜਾਂਦੇ ਨੇ ਤਾਂ ਫਿਰ ਪੈਡੀ ਜਿਹੜੀ ਹੁੰਦੀ ਹੈ ਉਹ 'ਚ ਨਮੀ ਜ਼ਿਆਦਾ ਹੁੰਦੀ ਹੈ, ਇਹਨਾਂ ਨੂੰ ਮੰਡੀਆਂ 'ਚ ਦਿੱਕਤਾਂ ਆਉਂਦੀਆਂ ਨੇ। ਤਾਂ ਇਸੇ ਸਾਰੇ ਕਰਕੇ ਐਸਐਸਪੀ ਸਾਹਿਬ ਅਤੇ ਅਸੀਂ ਸਾਰੇ ਇਕੱਠੇ ਆ ਰਹੇ ਹਾਂ ਕਿ ਤਾਂ ਕਿ ਇਹਨਾਂ ਦਾ ਇੱਕ ਵਿਸ਼ਵਾਸ ਵੀ ਬਣੇ ਪ੍ਰਸ਼ਾਸਨ 'ਤੇ ਵੀ ਜੋ ਸਾਡੀਆਂ ਸਮੱਸਿਆ ਨੇ ਉਹ ਵੀ ਪ੍ਰਸ਼ਾਸਨ ਸੁਣ ਰਿਹਾ ਅਤੇ ਨਾਲ ਹੀ ਅਸੀਂ ਅਪੀਲ ਵੀ ਕਰਦੇ ਹਾਂ। ਅਤੇ ਸਾਨੂੰ ਬਹੁਤ ਅੱਛਾ ਉਪਰਾਲਾ ਇਹਦਾ ਜਿਹੜਾ ਅਸੀਂ ਕਰ ਰਹੇ ਹਾਂ ਅਤੇ ਇਹਦੇ ਨਾਲ ਹੀ ਸਾਰਾ ਬਹੁਤ ਅੱਛਾ ਰਿਸਪੋਂਸ ਆ ਰਿਹਾ ਸਾਰੇ ਪਿੰਡਾਂ 'ਚੋਂ ਅਤੇ ਸਾਡੇ ਇੰਸੀਡੈਂਟ ਵੀ ਬਹੁਤ ਘਟੇ ਆ। ਗੁਰਦਾਸਪੁਰ ਜ਼ਿਲ੍ਹੇ 'ਚ ਅੱਛਾ ਕੰਮ ਹੋਇਆ ਅਤੇ ਸਾਨੂੰ ਉਮੀਦ ਹੈ ਕਿ ਸਾਰੇ ਪਿੰਡ ਸਾਨੂੰ ਇਸੇ ਤਰ੍ਹਾਂ ਅੱਛਾ ਸਹਿਯੋਗ ਦੇਣਗੇ। ਜੋ ਇਹਨਾਂ ਦੀਆਂ ਸਮੱਸਿਆ ਨੇ ਅਸੀਂ ਉਹਨਾਂ ਨੂੰ ਹੱਲ ਕਰਾਂਗੇ ਅਤੇ ਸਾਡੀ ਪੂਰੀ ਇਹ ਇੱਛਾ ਹੈ ਕਿ ਇਹਨਾਂ 'ਤੇ ਅਸੀਂ ਕਿਸੇ ਵੀ ਤਰ੍ਹਾਂ ਦੀ ਕੋਈ ਪੁਲਿਸ ਵੱਲੋਂ ਕੋਈ ਕਾਰਵਾਈ ਨਾ ਕਰਨੀ ਪਵੇ, ਨਾ ਸਾਡੀ ਇਹੋ ਜਿਹੀ ਕੋਈ ਮਨਸ਼ਾ ਹੈ। ਬਸ ਸਾਡੀ ਇਹੀ ਅਪੀਲ ਹੈ ਕਿ ਪਰਾਲੀ ਨੂੰ ਅੱਗ ਨਾ ਲਾ ਕੇ, ਨਾ ਕੇਵਲ ਲਾਉਣ ਨਾਲ ਨਾ ਕੇਵਲ ਜ਼ਮੀਨ ਦਾ ਨੁਕਸਾਨ ਹੁੰਦਾ ਹੈ ਬਟ ਵਾਤਾਵਰਨ ਦਾ ਵੀ ਨੁਕਸਾਨ ਹੁੰਦਾ ਹੈ। ਤਾਂ ਇਸ ਤੋਂ ਸਾਨੂੰ ਗੁਰੇਜ਼ ਕਰਨਾ ਚਾਹੀਦਾ ਅਤੇ ਪ੍ਰਸ਼ਾਸਨ ਦੀ ਮਦਦ ਕਰਨੀ ਚਾਹੀਦੀ ਹੈ ਅਤੇ ਆਪਣੇ ਆਪ ਦੀ ਵੀ ਮਦਦ ਕਰਨੀ ਚਾਹੀਦੀ ਹੈ। ਜੈ ਹਿੰਦ।
ਅੱਜ ਕਿਹੜੇ ਕਿਹੜੇ ਪਿੰਡਾਂ 'ਚ ਆਪਾਂ ਇਹ ਸੈਮੀਨਾਰ?
ਅੱਜ ਅਸੀਂ ਅੱਠ ਨੌ ਪਿੰਡਾਂ 'ਚ ਗਏ ਹਾਂ ਜੀ। ਇਸ ਤੋਂ ਪਹਿਲਾਂ ਉੱਥੇ ਸੀ ਆਪਣਾ ਭਿਖਾਰੀਵਾਲ ਸੀ ਜੀ, ਉਹਦੇ ਨਾਲ ਚਾਰ ਪੰਜ ਪਿੰਡ ਸੀ, ਇਹਨਾਂ ਦੋਸਤਪੁਰਾ 'ਚ ਅੱਜ ਆਏ ਹਾਂ, ਇਹਦੇ ਵੀ ਤਿੰਨ ਚਾਰ ਪਿੰਡਾਂ ਦੇ ਆਏ ਆ ਅਤੇ ਅੱਠ ਨੌ ਪਿੰਡ ਅਸੀਂ ਕੀਤੇ ਆ ਵਿਜ਼ਿਟ ਅਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਹੋਰ ਪਿੰਡ ਵਿਜ਼ਿਟ ਕਰਦੇ ਰਵਾਂਗੇ।
Thank you ਜੀ।